ਹਾਂਜੀ, ਸਤਿ ਸ੍ਰੀ ਅਕਾਲ। ਕਿਵੇਂ ਹੋ ਸਾਰੇ ਫਿਰ? ਆਸ ਕਰਦੇ ਹਾਂ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਉਸ ਸੱਚੇ ਪਿਤਾ ਵਾਹਿਗੁਰੂ ਦੇ ਹੁਕਮ ਦੇ ਨਾਲ ਅੱਜ ਫਿਰ ਤੁਹਾਨੂੰ ਅੱਜ ਜੋ ਕਬੱਡੀ ਕੱਪ ਹੋਣ ਵਾਲੇ ਨੇ, ਉਹਨਾਂ ਬਾਰੇ ਅਪਡੇਟ ਲੈ ਕੇ ਆਏ ਆਂਗੇ। ਜੇਕਰ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਕਰ ਦਿਓ ਲਾਈਕ, ਕਿਉਂਕਿ ਆਪਾਂ ਹਰ ਇੱਕ ਕਬੱਡੀ ਦੀ ਅਪਡੇਟ ਇਸ ਚੈਨਲ ਤੇ ਲੈ ਕੇ ਆਉਂਦੇ ਰਹਿੰਦੇ ਆਂਗੇ। ਕਰੋ 13/4/2024 Ajj de Kabaddi cup update note. ਲਓ ਜੀ, ਜੇਕਰ ਪਹਿਲੇ ਕਬੱਡੀ ਕੱਪ ਦੀ ਗੱਲ ਕਰੀਏ ਤਾਂ ਅੱਜ ਪਹਿਲਾ ਕਬੱਡੀ ਕੱਪ ਦਾ ਪਹਿਲਾ ਦਿਨ ਹੋਵੇਗਾ ਅੱਜ ਭੁਲੱਥ ਦੇ ਕਬੱਡੀ ਕੱਪ ਦਾ। ਅੱਜ ਇੱਥੇ 85 ਕਿਲੋ ਦੇ ਟੂਰਨਾਮੈਂਟ ਹੋਣਗੇ। ਜੇਕਰ 85 ਕਿਲੋ ਦੇ ਆਪਾਂ ਪਹਿਲਾ ਇਨਾਮ ਦੀ ਗੱਲ ਕਰੀਏ ਤਾਂ 1.5 ਲੱਖ, ਦੂਜਾ ਇਨਾਮ 1 ਲੱਖ। ਜੇਕਰ ਬੈਸਟਾਂ ਦੀ ਗੱਲ ਕਰੀਏ ਤਾਂ 51-51 ਹਜ਼ਾਰ ਰੁਪਏ ਦਿੱਤਾ ਜਾਊਗਾ। ਬਹੁਤ ਹੀ ਟੌਪ ਦੇ ਖਿਡਾਰੀ ਪਹੁੰਚਣੇ ਨੇ ਇੱਥੇ। 85 ਕਿਲੋ ਦੇ ਟੌਪ ਦਾ ਟੂਰਨਾਮੈਂਟ ਆਉਣਾ। ਕੱਲ੍ਹ ਨੂੰ ਇੱਥੇ ਓਪਨ ਦੇ, ਆਲ ਓਪਨ ਦੇ ਅੱਠ ਟੀਮਾਂ ਦੇ ਮੁਕਾਬਲੇ ਹੋਣਗੇ। ਬਹੁਤ ਹੀ ਚੋਟੀ ਦਾ ਮੁਕਾਬਲਾ ਹੋਊਗਾ। 5.5 ਲੱਖ ਪਹਿਲਾ ਇਨਾਮ, ਦੂਜਾ ਇਨਾਮ 3.5 ਲੱਖ, ਬੈਸਟਾਂ ਨੂੰ ਹਾਰਲੇ ਮੋਟਰਸਾਈਕਲ ਦਿੱਤੇ ਜਾਣਗੇ। ਤੇ ਬਾਕੀ ਖਿਡਾਰੀਆਂ ਦੇ ਰੇਡਾਂ ਜੱਫਿਆਂ ਤੇ ਵੀ ਹਾਰਲੇ, ਬੁਲਟ, ਦੂਜੇ ਮੋਟਰਸਾਈਕਲ, LCDਆਂ, ਸਭ ਕੁਝ ਜੱਫਿਆਂ ਰੇਡਾਂ ਤੇ ਲੱਗਣਾ ਗਾ। ਬਹੁਤ ਟੌਪ ਟੌਪ ਦਾ ਟੂਰਨਾਮੈਂਟ ਹੈਗਾ। ਜੇਕਰ ਹੁਣ ਆਪਾਂ ਦੂਜੇ ਕਬੱਡੀ ਕੱਪ ਦੀ ਗੱਲ ਕਰੀਏ ਤਾਂ ਦੂਜਾ ਕਬੱਡੀ ਕੱਪ ਅੱਜ ਹੋਵੇਗਾ ਸੁਰ ਸਿੰਘ ਦੇ ਵਿੱਚ। ਇੱਥੇ ਸੁਰ ਸਿੰਘ ਦੇ ਵਿੱਚ ਸ਼ੋਅ ਮੈਚ ਹੋਵੇਗਾ। ਇੱਥੇ ਵੀ ਬਹੁਤ ਟੌਪ ਟੌਪ ਦੇ ਖਿਡਾਰੀ ਪਹੁੰਚਣੇ ਨੇ ਓਪਨ ਦੇ। ਬਹੁਤ ਹੀ ਤਕੜਾ ਅੰਬੇ ਦੇ ਪਿੰਡ ਹੋਵੇਗਾ ਜੇ ਸ਼ੋਅ ਮੈਚ ਹੈ, ਬਹੁਤ ਹੀ ਤਕੜਾ ਟੂਰਨਾਮੈਂਟ ਹੋਵੇਗਾ। ਇੱਥੇ ਵੀ ਚੋਟੀ ਦੇ ਖਿਡਾਰੀ ਪਹੁੰਚ ਰਹੇ ਨੇ ਸ਼ੋਅ ਮੈਚ ਦੇ ਵਿੱਚ। ਜੇਕਰ ਹੁਣ ਆਪਾਂ ਤੀਜੇ ਕਬੱਡੀ ਕੱਪ ਦੀ ਗੱਲ ਕਰੀਏ ਤਾਂ ਤੀਜਾ ਕਬੱਡੀ ਕੱਪ ਹੋਵੇਗਾ ਅੱਜ ਰਾਏਪੁਰ ਰਾਈਆਂ ਦੇ ਵਿੱਚ। ਜੇਕਰ ਇੱਥੇ ਦਾ ਪਹਿਲਾ ਇਨਾਮ ਦੀ ਗੱਲ ਕਰੀਏ 51,000, ਦੂਜਾ ਇਨਾਮ 41,000। ਇੱਥੇ ਹੀ ਮਿੱਤਰੋ ਬਹੁਤ ਟੌਪ ਦਾ ਟੂਰਨਾਮੈਂਟ ਹੋਣਾ, ਟੌਪ ਟੌਪ ਦੇ ਖਿਡਾਰੀ ਪਹੁੰਚ ਰਹੇ ਨੇ ਅੱਜ, ਕਿਉਂਕਿ ਤੁਹਾਨੂੰ ਪਤਾ ਹੀ ਹੈ ਸਾਰੇ ਖਿਡਾਰੀ ਅੱਜ ਪੰਜਾਬ ਆ ਚੁੱਕੇ ਨੇਗੇ। ਜੇਕਰ ਹੁਣ ਆਪਾਂ ਤੀਜੇ ਕਬੱਡੀ ਕੱਪ ਦੀ ਗੱਲ ਕਰੀਏ ਤਾਂ ਤੀਜਾ ਕਬੱਡੀ ਕੱਪ ਅੱਜ ਗਿੱਦੜਪਿੰਡੀ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਹੋਵੇਗਾ। ਇੱਥੇ ਪਹਿਲਾ ਇਨਾਮ 61,000, ਦੂਜਾ ਇਨਾਮ 41,000, ਬੈਸਟਾਂ ਨੂੰ 11,000 ਰੁਪਏ ਦਿੱਤਾ ਜਾਊਗਾ। ਚੋਟੀ ਦੇ ਖਿਡਾਰੀ ਪਹੁੰਚਣੇ ਨੇ ਇੱਥੇ ਵੀ। ਜੇਕਰ ਹੁਣ ਆਪਾਂ ਅਗਲੇ ਕਬੱਡੀ ਕੱਪ ਦੀ ਗੱਲ ਕਰੀਏ ਤਾਂ ਬਲੰਦ ਮਾਨਸਾ ਜ਼ਿਲ੍ਹੇ ਦੇ ਵਿੱਚ ਹੋਵੇਗਾ। ਪਹਿਲਾ ਇਨਾਮ 72,000, ਦੂਜਾ ਇਨਾਮ 52,000। ਸਰਨੇ ਵਰਗੇ ਸਾਰੇ ਇੱਥੇ ਪਹੁੰਚ ਰਹੇ ਨੇ ਖਿਡਾਰੀ, ਵਧੀਆ ਟੂਰਨਾਮੈਂਟ ਹੋਵੇਗਾ। ਜੇਕਰ ਹੁਣ ਅਗਲੇ ਕਬੱਡੀ ਕੱਪ ਦੀ ਗੱਲ ਕਰੀਏ ਤਾਂ ਅੱਜ ਟੌਪ ਦਾ ਕਬੱਡੀ ਕੱਪ ਓਪਨ ਦਾ ਪੱਤੜ ਕਲਾਂ ਦੇ ਵਿੱਚ ਹੋਵੇਗਾ, ਜਿਸ ਦਾ ਪਹਿਲਾ ਇਨਾਮ ਲੱਖ ਰੁਪਈਆ, ਦੂਜਾ ਇਨਾਮ 75,000, ਬੈਸਟਾਂ ਨੂੰ ਇੱਥੇ 21-21 ਹਜ਼ਾਰ ਰੁਪਈਆ ਦਿੱਤਾ ਜਾਵੇਗਾ। ਜੇਕਰ ਲਾਈਵ ਦੀ ਗੱਲ ਕਰੀਏ ਇਸ ਦੀ ਤਾਂ ਕਬੱਡੀ ਜੰਕਸ਼ਨ ਤੇ ਚੱਲੇਗਾ। ਟੌਪ ਟੌਪ ਦੇ ਖਿਡਾਰੀ ਇਸ ਟੂਰਨਾਮੈਂਟ ਤੇ ਹੀ ਪਹੁੰਚ ਰਹੇ ਨੇਗੇ। ਜੇਕਰ ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਆਪਣੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ।